ਇਨਸਾਨ ਇੱਕ ਵਾਇਰਸ ਹੈ। ਵਾਇਰਸ ਦੀ ਪਹਿਚਾਣ ਪਤਾ ਹੈ ਕੀ ਹੁੰਦੀ ਹੈ? ਉਹ ਆਪਣੇ ਮਾਲਕ ਨੂੰ ਹੀ ਖਾ ਜਾਂਦਾ ਹੈ। ਜਿਸ ਨੇ ਉਸ ਨੂੰ ਪਾਲਿਆ ਹੁੰਦਾ ਹੈ, ਉਸ ਨੂੰ ਹੀ ਉਹ ਖਾ ਜਾਂਦਾ ਹੈ। ਇਸ ਧਰਤੀ ਨੇ ਸਾਨੂੰ ਪਾਲਿਆ ਹੈ, ਅਸੀਂ ਇਸ ਨੂੰ ਹੀ ਖਾ ਗਏ। ਤਾਂ ਹੋਂਦ ਦੇ ਪੱਖੋਂ ਵੇਖੀਏ ਤਾਂ ਮਨੁੱਖ ਸਭ ਤੋਂ ਵੱਡਾ ਵਾਇਰਸ ਹੈ। ਵਾਇਰਸ ਹਮੇਸ਼ਾ ਇੱਕ ਸ਼ਿਕਾਰ ਦੀ ਤਲਾਸ਼ ਵਿੱਚ ਰਹਿੰਦਾ ਹੈ। ਉਹ ਆਪਣੇ ਆਪ ਵਧ ਨਹੀਂ ਸਕਦਾ। ਜੋ ਉਸ ਦਾ ਨਿਸ਼ਾਨਾ ਹੁੰਦਾ ਹੈ, ਉਹ ਸਿਰਫ ਉਸ ਦੇ ਸਰੀਰ ਦੇ ਅੰਦਰ ਹੀ ਵਧ ਸਕਦਾ ਹੈ। ਆਪਣੇ ਆਪ ਨੂੰ ਤਾਂ ਵਧਾ ਲੈਂਦਾ ਹੈ, ਪਰ ਜਿਸ ਨੂੰ ਘੇਰਦਾ ਹੈ, ਉਸ ਨੂੰ ਤਬਾਹ ਕਰ ਦਿੰਦਾ ਹੈ। ਅਸੀਂ ਵੀ ਇਹੀ ਕੀਤਾ ਹੈ। ਅਸੀਂ ਧਰਤੀ ਉੱਤੇ ਆਪਣੇ ਆਪ ਨੂੰ ਤਾਂ ਕਈ ਗੁਣਾ ਵਧਾ ਲਿਆ, ਆਪਣੀ ਗਿਣਤੀ ਬੇਹੱਦ ਵਧਾ ਲਈ ਤੇ ਧਰਤੀ ਨੂੰ ਤਬਾਹ ਕਰ ਦਿੱਤਾ। ਅਸੀਂ ਇਸ ਧਰਤੀ ਦੇ ਕਰੋਨਾ ਵਾਇਰਸ ਹਾਂ। ਕਰੋਨਾ ਤਾਂ ਛੋਟਾ ਮੋਟਾ ਸੀ, ਉਹ ਤਾਂ ਵਿਚਾਰਾ ਇੱਕ ਦੋ ਸਾਲਾਂ ਵਿੱਚ ਆ ਕੇ ਸ਼ਾਂਤ ਵੀ ਹੋ ਗਿਆ। ਅਸੀਂ ਤਾਂ ਸਾਰੇ ਧਰਤੀ ਨੂੰ ਤੇ ਸਾਰੀਆਂ ਨਿਰਦੋਸ਼ ਜਾਤੀਆਂ ਨੂੰ ਪੂਰੀ ਤਰ੍ਹਾਂ ਖਤਮ ਕੀਤੇ ਬਿਨਾਂ ਨਹੀਂ ਰੁਕਾਂਗੇ। ਆਬਾਦੀ ਵਧੇਗੀ, ਤੁਹਾਨੂੰ ਕੀ ਲੱਗਦਾ ਹੈ ਕਿ ਇਸ ਸ਼ਹਿਰ ਦੇ ਵਿਚਕਾਰ ਥਾਂ ਖਾਲੀ ਛੱਡ ਦਿੱਤੀ ਜਾਵੇਗੀ? ਆਬਾਦੀ ਵਧੇਗੀ ਤਾਂ ਕੀ ਹੋਵੇਗਾ? ਕੋਈ ਨਾ ਕੋਈ ਡਿਵੈਲਪਰ ਇੱਥੇ ਵੀ ਕੁਝ ਤਿਆਰ ਕਰ ਰਿਹਾ ਹੋਵੇਗਾ। ਵੱਡੇ ਵੱਡੇ ਸ਼ਹਿਰਾਂ ਵਿੱਚ ਜੋ ਝੀਲਾਂ ਸਨ, ਜਿਵੇਂ ਕਿ ਬੈਂਗਲੁਰੂ, ਉਹਨਾਂ ਦਾ ਕੀ ਬਣਿਆ? ਉਹਨਾਂ ਨੂੰ ਪੂਰੀ ਤਰ੍ਹਾਂ ਪਰਤਾ ਦਿੱਤਾ ਗਿਆ ਅਤੇ ਉੱਥੇ ਰਿਹਾਇਸ਼ੀ ਤੇ ਵਪਾਰਕ ਇਮਾਰਤਾਂ ਖੜ੍ਹੀਆਂ ਕਰ ਦਿੱਤੀਆਂ ਗਈਆਂ। ਅਸੀਂ ਦਰਿਆਵਾਂ ਵਿੱਚੋਂ ਰੇਤ ਕੱਢ ਰਹੇ ਹਾਂ। ਕਿਸ ਲਈ ਰੇਤ ਕੱਢ ਰਹੇ ਹਾਂ? ਜੋ ਲੋਕ ਪੈਦਾ ਹੋਏ ਹਨ, ਉਹਨਾਂ ਦੇ ਘਰ ਬਣਾਉਣ ਲਈ, ਢਾਂਚਾ ਤਿਆਰ ਕਰਨ ਲਈ।